ਦੋਸਤੋ ਅਖੀਰ ਸਿੱਧੂ ਮੂਸੇਵਾਲੇ ਦੀ ਕੀਤੀ ਗਈ ਦਿਨ ਦਿਹਾੜੇ ਹਤਿਆ ਦਾ ਨਾ ਸੱਚ ਭਗਵੰਤ ਮਾਨ ਦੀ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਕਬੂਲ ਲਿਆ ਹੈ ਪਹਿਲਾਂ ਤਾਂ ਦੋ ਸਾਲ ਬੋਲੇ ਹੀ ਨਹੀਂ ਸਭ ਨੇ ਬੜਾ ਸ਼ੋਰ ਮਚਾਇਆ ਕਿ ਇਹਦੀ ਹਤਿਆ ਦਾ ਜ਼ਿੰਮੇਵਾਰ ਭਗਵੰਤ ਮਾਨ ਦੀ ਸਰਕਾਰ ਉਹਦੇ ਮੂਹ ਬੁਰਖਟਾਈ ਬੰਦੇ ਜਿਨ੍ਹਾਂ ਨੇ ਜਦੋਂ ਉਹਦੀ ਸਿਕਿਉਰਿਟੀ ਵਿਦਡਰਾ ਕੀਤੀ ਬਲਤੇਜ ਪੰਨੂ ਵਰਗਿਆਂ ਨੇ ਆਪਣੇ ਸੋਸ਼ਲ ਮੀਡੀਆ ਤੋਂ ਤੇ ਫਲਾਂਟ ਕੀਤੀ ਕਿ ਸਿੱਧੂ ਮੂਸੇਵਾਲੇ ਦੀ ਹਤਿਆ ਅਸੀਂ ਹਟਾ ਦਿੱਤੀ ਜਾਂ ਘਟਾ ਦਿੱਤੀ ਹੈ ਭਗਵੰਤ ਮਾਨ ਨੇ ਆਪਣੇ ਆਫੀਸ਼ੀਅਲ ਪੇਜ ਤੇ ਸ਼ੇਅਰ ਕੀਤਾ ਆਮ ਆਦਮੀ ਪਾਰਟੀ ਨੇ ਆਪਣੇ ਆਫੀਸ਼ੀਅਲ ਪੇजेस ਤੇ ਸ਼ੇਅਰ ਕੀਤਾ ਨਤੀਜਾ ਇਹ ਹੋਇਆ ਕਿ 24 ਘੰਟਿਆਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਜਿਹੜੇ ਕਾਤਲ ਸੀ ਉਹਨਾਂ ਨੇ ਉਹ ਪਹਿਲੇ ਸ਼ਹਿਰ ਤੇ ਬੈਠੇ ਹੋ ਸੀ ਗੈਂਗਸਟਰਸ ਔਰ ਸ਼ੂਟਰਸ ਉਹਨਾਂ ਨੇ ਉਹਦੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਹਤਿਆ ਕਰ ਦਿੱਤੀ 2 ਸਾਲ ਤੋਂ ਸਰਦਾਰ ਬਲਕੌਰ ਸਿੰਘ ਔਰ ਉਹਦੀ ਮਾਤਾ ਚਰਨ ਗੌਰ ਅੰਗਰੇਜ਼ੀ ਚ ਕਹਿੰਦੇ ਆ ਵੀ ਰਨਿੰਗ ਫਰੋਮ ਪਿਲਰ ਟੂ ਪੋਸਟ ਥਾਂ ਥਾਂ ਤੱਕੇ ਖਾਰੇ ਨੇ ਜਿਹੜੇ ਕਾਤਲ ਨੇ ਉਹ ਜੇਲ੍ਹਾਂ ਚੋਂ ਇੰਟਰਵਿਊ ਆ ਦੇ ਰਹੇ ਨੇ ਚਲਾਨ ਹਲੇ ਤੱਕ ਪੂਕਤਾ ਪੇਸ਼ ਨਹੀਂ ਕਰ ਸਕੀ ਸਜ਼ਾ ਉਹਨਾਂ ਉਹਨਾਂ ਨੂੰ ਸਜ਼ਾ ਮਿਲਣ ਦਾ ਮੈਨੂੰ ਨਹੀਂ ਲੱਗਦਾ ਕੋਈ ਨੇੜੇ-ਤੇੜੇ ਵੀ ਕੋਈ ਸੰਕੇਤ ਆ ਰਹੇ ਨੇ ਉਲਟਾ ਜਿਹੜਾ ਵੀਥ ਇਅਰ ਉਹਨਾਂ ਵਿੱਚੋਂ ਇੱਕ ਚਲਾਨ 'ਚ ਇੱਕ ਨਾਮਜਦ ਬੰਦਾ ਪਾਵਾਂ ਗ੍ਰਿਫਤਾਰ ਨਿਕਲ ਜੀਵਨ ਜੋਤ ਮਾਨਸਾ ਉਹਨੂੰ ਆਪਣੇ ਕੈਂਪੇਨ ਦੇ ਵਿੱਚ ਸ਼ਾਮਲ ਕਰਕੇ ਬੜੇ ਜ਼ੋਰ ਨਾਲ ਕਹਿੰਦਾ ਇਹ ਤਾਂ ਜੀ ਸਿਰਫ ਚਲਾਨ ਦੇ ਵਿੱਚ ਹੈ ਇਹ ਕਿਹੜਾ ਕਾਤਲ ਹੈ ਉਹਦੀ ਐਲਓਸੀ ਖੁੱਲੀ ਹੋਈ ਕੇਈ ਕੈਨੋਟ ਗੋ ਅਬ੍ਰੋਡ ਮਤਲਬ ਕਿ ਉਹਨਾਂ ਨੂੰ ਜਚਾਇਆ ਜਾ ਰਿਹਾ ਵਾ ਕਿ ਅਸੀਂ ਤਾਂ ਕਾਤਲਾਂ ਦੇ ਨਾਲ ਖੜੇ ਆ ਵਰਤਮਾਨ ਵੀ ਕਹਿ ਰਿਹਾ ਉਹਦੇ ਮੰਤਰੀ ਵੀ ਬੀਂਧੀਆ ਰੱਖਿਆ ਆ ਕੱਲ ਇਹ ਨਿਊਜ਼ ਆ ਚੁੱਕੀ ਤੁਸੀਂ ਦੇਖ ਲਿਆ ਸਭ ਨੇ ਹੁਣ ਕਿ ਪਹਿਲੀ ਵਾਰ ਪੰਜਾਬ ਸਰਕਾਰ ਨੇ ਕਬੂਲਿਆ ਸੁਪਰੀਮ ਕੋਰਟ ਔਰ ਇੱਥੇ ਬਸ ਨੇ ਕਬੂਲਿਆ ਦੇਖੋ ਕਿਦਾਂ ਬੀਜੇਪੀ ਵੀ ਨਾਲ ਹੈ ਆ ਤੁਸੀਂ ਪੜੋਗੇ ਇਹ ਆ ਪਹਿਲਾਂ ਇੱਕ ਜਸਟ ਸਕੈਨ ਕਰ ਲਓ ਇਸ ਨਿਊਜ਼ ਨੂੰ ਬਾਕੀ ਮੈਂ ਤੁਹਾਨੂੰ ਪੜ ਕੇ ਸੁਣਾ ਦਿਆਂਗਾ ये कह रहे हैं पंजाब सीनियर एडवोकेट जनरल एक्चुअली एडवोकेट जनरल है पंजाब का गुरमिंदर सिंह विशिष्ट कोर्ट टू स्टे द हाई कोर्ट डायरेक्शन ही पॉइंटेड आउट टू द किलिंग ऑफ सिंगर सिद्धू मूसेवाला सेइंग दैट ही वाज किल्ड टू डेज आफ्टर हिज सिक्योरिटी वाज स्केल्ड डाउन द एजी आल्सो रेफर्ड टू अ रॉकेट प्रोपेल्ड ग्रेनेड अटैक ऑन द इंटेलिजेंस हेडक्वार्टर्स ਸਭ ਤੋਂ ਇੰਪੋਰਟੈਂਟ ਬੀਜੇਪੀ ਨਾਲ ਜੁੜਦੀ ਲਾਈਨ ਹੈ ਆਹ ਵਾਲੀ ਲਾਈਨ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਸੋਲਿਸਟਰ ਜਨਰਲ ਜਿਹੜਾ ਤੁਸ਼ਾਰ ਮਹਿਤਾ ਬੀਜੇਪੀ ਦਾ ਆਦਮੀ ਭਗਵੰਤ ਮਾਨ ਵੱਲੋਂ ਕੀਤੀ ਹੋਈ ਪੁਟੇਸ਼ਨ ਨੂੰ ਪੰਜਾਬ ਗਵਰਨਮੈਂਟ ਦੇ ਕੇਸ ਨੂੰ ਸਪਲੀਮੈਂਟ ਕਰ ਰਿਹਾ ਸੋਲਿਸਟਰ ਜਨਰਲ ਜਨਰਲ ਤੁਸ਼ਾਰ ਮਹਿਤਾ ਆ ਆ ਲਿਖਿਆ ਹੈਗਾ ਵਾ ਸਪਲੀਮੈਂਟਡ ਦੇ ਪੰਜਾਬ ਗਵਰਨਮੈਂਟ ਆ ਕੇਸ ਉਹਨੇ ਕੇਸ ਕੀ ਆ ਕਿ ਤੁਮ ਉਸੇ ਵਾਂਗ ਮਰਚਵੇ ਕੋਈ ਪ੍ਰਵਾਹ ਨਹੀਂ ਹੈ ਭਗਵੰਤ لیکن ਭਗਵਾਨ ਮੰਨਦੇ ਅਕੇ ਨਾ ਸਰਕਾਰੀ ਜਿਹੜੀ ਕੂਟੀਆਂ ਚੀਫ ਮਿਨਿਸਟਰ ਦੀ ਦੋ ਸੈਕਟਰ ਚੰਡੀਗੜ੍ਹ ਚ ਉਹਦੇ ਮੋਰੇ ਬਹੁਤ ਵੱਡੀ ਸੜਕ ਲੰਘਦੀ ਜਿਹਨੂੰ ਆਪਾਂ ਲੇਕ ਰੋਡ ਕਹਿੰਦੇ ਆ ਇੱਕ ਸਿਰੇ ਤੇ ਲੇਕ ਹੈ ਇੱਕ ਸਿਰੇ ਤੇ ਮੰਤਰੀਆਂ ਦੀਆਂ ਕੂਟੀਆਂ ਜਿਹੜੀਆਂ ਉਹ ਸੜਕ ਕੁੱਟ ਕੇ ਚੱਲ ਜਾਂਦੀ ਨਵਾਂ گاؤں ਨੂੰ ਅਤੇ ਹੋਰ ਪਿੰਡਾਂ ਨੂੰ ਉਹ ਪਿਛਲੇ ਕਾਫੀ ਹਰਸੇ ਤੋਂ ਚੀਫ ਮਿਨਿਸਟਰ ਦੀ ਸਿਕਿਉਰਿਟੀ ਦਾ ਬਹਾਨਾ ਬਣਾ ਕੇ ਪਬਲਿਕ ਰੋਡ ਉਹ ਬੰਦ ਕੀਤੀ ਹੋਈ ਸੀ ਕੁਝ ਕੁਝ ਜਿਹੜੇ ਐਕਟਿਵਿਸਟ ਹੁੰਦੇ ਨੇ ਐਨ ਜੀਓਜ਼ ਹੁੰਦੀਆਂ ਨੇ ਉਹਨਾਂ ਨੇ ਜਾ ਕੇ ਜਿਹੜੇ ਸਿਟੀਜ਼ਨਸ ਨੇ ਚੰਡੀਗੜ੍ਹ ਦੇ ਉਹਨਾਂ ਨੇ ਕਿਹਾ ਜਾ ਕੇ ਹਾਈ ਕੋਰਟ ਚ ਕਿ ਇਹ ਕਿੱਥੋਂ ਦਾ ਅਸੂਲ ਹੈ ਕਿ ਇੱਕ ਪਬਲਿਕ ਰੋਡ ਨੂੰ ਇੱਕ ਬੰਦੇ ਦੀ ਸਿਕਿਉਰਿਟੀ ਦੀ ਕਾਰਨ ਬਣਾ ਕੇ ਦੁੱਸਰ ਸੜਕ ਬੰਦ ਕੀਤੀ ਹੈ ਹਾਈ ਕੋਰਟ ਨੇ ਕਾਫੀ ਦਿਨ ਸੁਣਿਆ ਕੇਸ ਹਾਈ ਕੋਰਟ ਨੇ ਕਿਹਾ ਕਿ ਆਪਾਂ ਐਂ ਕਰਦੇ ਆਂ ਇੱਕ ਹਫਤੇ ਦੇ ਵਾਸਤੇ ਆਪਾਂ ਇੱਕ ਸੜਕ ਖੋਲ ਕੇ ਦੇਖਦੇ ਆਂ ਲੇਕ ਰੋਡ ਚੰਡੀਗੜ੍ਹ ਦੀ ਸਰਕਾਰੀ ਗੁਜਾ ਬੜੀ ਵੱਡੀ ਸੜਕ ਆ ਮੇਰੇ ਖਿਆਲ 100 150 ਫੁੱਟ ਚੌੜੀ ਸੜਕ ਹੈ ਲੋਕੀ ਸ਼ੇਅਰ ਕਰਦੇ ਨੇ ਉੱਥੇ ਜਿਹੜੇ ਰਹਿੰਦੇ ਨੇ ਸੈਕਟਰਾਂ ਦੇ ਵਿੱਚ ਉਹਨਾਂ ਨੇ ਕਿ ਆਪਾਂ ਇੱਕ ਹਫਤਾ ਦੇਖਦੇ ਆਂ ਅਗਰ ਕੋਈ ਹਰਕਤ ਇਸ ਤਰ੍ਹਾਂ ਦੀ ਨਾ ਹੋਈ ਕੋਈ ਨੈਗੇਟਿਵ ਕੋਈ ਇਨਸੀਡੈਂਟ ਨਾ ਹੋਇਆ ਤਾਂ ਫਿਰ ਆਪਾਂ ਇਸ ਹਾਈ ਕੋਰਟ ਲੇ ਕਰੋੜ ਨੂੰ ਖੋਲਣ ਦੇ ਪੱਕੇ ਅਰੇਂਜਮੈਂਟ ਪੱਕੇ ਕਰਾਂਗੇ ਹਾਈ ਕੋਰਟ ਦੇ ਚੁਣੌਤੀ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਭਗਵਾਨਤਮਾਨ ਸਿਕਿਉਰਿਟੀ ਦੇ ਖਾਤਰ ਪੱਛਾ ਸੁਪਰੀਮ ਕੋਰਟ ਗਿਆ ਮਤਲਬ ਜਿਹੜੇ ਅਹਿਮ ਮੁੱਦੇ ਨੇ ਪੰਜਾਬ ਦੇ ਉਹਨਾਂ ਦੇ ਕਦੀ ਇੰਨਾ ਇੰਟਰਸਟ ਨਹੀਂ ਲਿਆ ਭਗਵਾਨਤਮਾਨ ਨੇ ਖੁਦ ਪਰਸ ਲਈ ਤੇ ਹਾਈ ਕੋਰਟ ਦੇ ਇਸ ਫੈਸਲੇ ਨੂੰ ਕਿ ਕਿਤੇ ਲੇ ਕਰੋੜ ਨਾ ਖੁੱਲ ਜਾਏ ਸਰਕਾਰੀ ਚੀਫ ਮਿਨਿਸਟਰ ਦੀ ਰਹਿਸ਼ ਚੰਡੀਗੜ੍ਹ ਵਿਖੇ ਉਹਦੇ ਸਾਹਮਣੇ ਉਹਨੂੰ ਬੰਦ ਕਰਾਉਣ ਵਾਸਤੇ ਸਾਰਾ ਅਮਲਾ ਮੇਰਾ ਖਿਆਲ ਜੇ ਆਪਾਂ ਚੈੱਕ ਕਰਾਂਗੇ ਸ਼ਾਇਦ ਪ੍ਰਾਈਵੇਟ ਲੋਅਰਸ ਨਾ ਇੰਗੇਜ ਕੀਤੇ ਹੋਣ ਏਜੀ ਤੋਂ ਇਲਾਵਾ ਜਿਹੜਾ ਇਹਨਾਂ ਦਾ ਫੌਜ ਖੜੀ ਕੀਤੀ ਉਹ ਸਰਕਾਰੀ ਵਕੀਲਾਂ ਦੀ ਉੱਥੇ ਸੁਪਰੀਮ ਕੋਰਟ ਜਾ ਕੇ ਮੰਨਤਾ ਖੜਰੇ ਨੇ ਗੜਗੜਾ ਰਹੇ ਨੇ ਕਿਤੇ ਸੜਕ ਨਾ ਕਿਤੇ ਖੋਲ ਦਿਓ ਅਗਰ ਉਹ ਸੜਕ ਖੁੱਲ ਜਾਵੇ ਤੇ ਭਗਵੰਤੂ ਨੂੰ ਮੈਂ ਪੁੱਛਣਾ ਜਣਾ ਹਜ਼ਾਰ ਬੰਦਾ ਦਾ ਤੇਰੇ ਕੋਲ ਸਿਕਿਉਰਿਟੀ ਦਾ ਵੈਸੀ ਹੈਗਾ ਕੰਦਾ ਦੇ ਤੁਸੀਂ ਉੱਤੇ ਕੰਡੇਦਾਰ ਤਾਰਾ ਲਾਈ ਹੋਈਆਂ ਪੰਜ ਪੰਜ 10 10 ਤੁਸੀਂ ਗੇਟ ਲੰਘ ਕੇ ਲੋਕਾਂ ਦੀਆਂ ਆਪ ਪੂਰੀ ਛਾਣਣੀ ਮੰਗੂ ਹੁੰਦੀ ਤਲਾਸ਼ੀ ਲੈ ਕੇ ਫਿਰ ਤੇਰੇ ਘਰ ਅੰਦਰ ਕੋ ਜਾ ਸਕਦਾ ਬਲਦਾ ਜਾਂਦਾ ਹੀ ਕੋਈ ਨਹੀਂਗਾ ਤੁਸੀਂ ਕਿਸੇ ਨੂੰ ਬੜਨ ਹੀ ਨਹੀਂ ਦਿੰਦੇ ਤੁਸੀਂ ਕਿਸੇ ਨੂੰ ਮਿਲਦੇ ਹੀ ਨਹੀਂ ਕੋ ਟਾਈਮ ਹੀ ਨਹੀਂ ਦਿੰਦੇ ਪਰ ਜੇ ਕੋ ਚਲੇ ਵੀ ਜਾਊਗਾ ਯਾ ਰੇਣਾ ਖਤਰਾ ਪੈ ਗਿਆ ਆਮ ਜੇ ਬੰਦਿਆਂ ਨੂੰ ਜਿਹੜੇ ਕਹਿੰਦੇ ਸੀ ਅਸੀਂ ਤਾਂ ਸੱਤ ਦੇ ਜੇ ਬੰਦੇ ਅਸੀਂ ਤਾਂ ਸਰਕਾਰੀ ਕਾਰ ਨਹੀਂ ਲਵਾਂਗੇ ਅਸੀਂ ਤਾਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ ਅਸੀਂ ਤਾਂ ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ ਮਤਲਬ ਇੱਕ ਚੀਫ ਮਿਨਿਸਟਰ ਦੀ ਕੋਠੀ ਦੇ ਸਾਹਮਣੇ ਪਬਲਿਕ ਰੋਡ ਨੂੰ ਬੰਦ ਕਰਾਉਣ ਵਾਸਤੇ ਭੁਲਾਉਣ ਲਈ ਨਹੀਂ ਬੰਦ ਕਰਾਉਣ ਵਾਸਤੇ ਸਾਡਾ ਮੁੱਖ ਮੰਤਰੀ ਸੁਪਰੀਮ ਕੋਰਟ ਤੱਕ ਪੱਜਾ ਜਾਂਦਾ ਔਰ ਉਹਨੂੰ ਬੀਜੇਪੀ ਸਪੋਰਟ ਕਰ ਰਹੀ ਆ ਆ ਜਿਹੜੀ ਲਾਈਨ ਹੈ ਨਾ ਤੁਸ਼ਾਰ ਮੈਂਤਾ ਆ ਥੱਲੀ ਲਾਈਨ ਪੜ੍ਹੋ ਤੁਸੀਂ ਤੁਸ਼ਾਰ ਮੈਂਤਾ ਬੀਜੇਪੀ ਦਾ ਸਲਿਸਟਰ ਜਨ ਲਾ ਉਹ ਕਹਿ ਰਿਹਾ ਕਿ ਜਿਹੜਾ ਪੰਜਾਬ ਸਰਕਾਰ ਸਿਕਿਉਰਟੀ ਨੂੰ ਲੈ ਕੇ ਮੁੱਦਾ ਉਠਾ ਰਹੀ ਆ ਅਸੀਂ ਇਹਦੀ ਸਪੋਰਟ ਕਰਦੇ ਆ ਹੋ ਗਿਆ ਸਾਬਤ ਕਿ ਜੇ ਐਨਐਸਏ ਲਗਣੀਆਂ ਨੌਜਵਾਨਾਂ ਤੇ ਡਿਬਰੂਗੜ ਚੱਕ ਕੇ ਭੇਜਣੇ ਆ ਤੇ ਬੀਜੇਪੀ ਤੇ ਭਗਵੰਤ ਮਾਨ ਦਾ ਜੁਆਇੰਟ ਆਪਰੇਸ਼ਨ ਆ ਜੇ ਕਿਸਾਨਾਂ ਨੂੰ ਕੁੱਟਿਆ ਜਾਣਾ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਤੇ ਨਾਲ ਉਹਨੇ ਦੇ ਲਾਠੀਆਂ ਵਜਣੀਆਂ ਡੇਰ ਗਏ ਸਜਣੇ ਆ ਸ਼ੁਭਕਰਨ ਮਾਰਨਾ ਪ੍ਰੀਤਪਾਲ ਪੂਰੀ ਚੱਕ ਕੇ ਲੈ ਕੇ ਜਾਣਾ ਤੇ ਸਾਡੇ ਇੱਕ ਗਰਦਰੀਆ ਦੇ ਅੰਦਰ ਵੜ ਕੇ ਉਹਨੇ ਹਮਲਾ ਕਰਨਾ ਜੁਆਇੰਟ ਆਪਰੇਸ਼ਨ ਆ ਭਗਵੰਤ ਮਾਨ ਦਾ ਪੀਜੇ ਇਸ ਲਈ ਮੇਰੇ ਸਤਿਕਾਰਯੋਗ ਭੋਤ ਅੱਜ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਹੈ ਵੋਟ ਤੁਸੀਂ ਆਪਣੀ ਮਰਜ਼ੀ ਨਾਲ ਪਾਉਣੀ ਮੈਨੂੰ ਕੋਈ ਇਤਰਾਜ਼ ਨਹੀਂ ਕਰਦਾ ਮੈਂ ਇਕੱਲੇ ਸੰਦੂਰ ਦੀ ਅਪੀਲ ਨਹੀਂ ਕਰਨ ਲੱਗਿਆ ਮੈਂ ਸੂਬੂ ਪੰਜਾਬ ਦੇ ਲੋਕਾਂ ਨੂੰ ਕਹਿਣ ਲੱਗਿਆ ਕਿ ਇਹਨਾਂ ਦਾ ਕਿਰਦਾਰ ਪਹਿਚਾਨੋ ਇਹ ਪੰਜਾਬ ਦੇ ਹਤਾਇਸ਼ੀ ਨਹੀਂਗੇ ਇਹ ਪੰਜਾਬ ਦੇ ਦੁਖੀ ਨੇ ਇਹਨਾਂ ਨੇ ਪੰਜਾਬ ਦਾ ਖਜ਼ਾਨਾ ਪਿਛਲੇ ਦੋਆਂ ਸਾਲਾਂ ਚ 70000 ਕਰੋੜ ਤੋਂ ਉੱਤੇ ਕਰਜ਼ਾ ਛਾੜ ਦਿੱਤਾ ਨਸ਼ੇ ਬੇਤਹਾਸ਼ਾ ਨੇ ਪੰਜਾਬ ਦੇ ਵਿੱਚ ਬੱਚੇ ਆ ਨਸਾ ਚ ਟੀਕੇ ਲਾ ਲਾ ਕੇ ਗਲੀਆਂ ਰੂੜੀਆਂ ਦੇ ਉੱਤੇ ਗੰਦਾ ਦੇ ਉੱਤੇ ਉਹਨਾਂ ਦੀਆਂ ਲਾਸ਼ਾਂ ਟਿੱਕੀਆਂ ਪਈਆਂ ਨੇ ਅੱਜ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਸੰਗਰੂਰ ਆਈਕਸਾਈਜ਼ ਦਾ ਮਨਿਸਟਰ ਜਿਹੜਾ ਹਰਪਾਲ ਚੀਮਾ ਇਹਦੇ ਆਪਣੇ ਹਲਕਾ ਡਿੜਬਾ ਦੇ ਗੁਜਰਾ ਪਿੰਡ ਵਿੱਚ 25 ਦਲਿਤ ਗਰੀਬ ਬੰਦੇ ਅਗਰੀਲੀ ਸ਼ਰਾਬੀ ਕੇ ਮਰ ਗਏ ਥੈਟ ਸ਼ੋਜ਼ ਮਾਫੀਆ 올ਓਵਰ ਪੰਜਾਬ ਲਿਕਰ ਮਾਫੀਆ ਕੇਬਲ ਮਾਫੀਆ ਰੀਅਲ ਏਸਟੇਟ ਮਾਫੀਆ ਟਰੱਕ ਮਾਫੀਆ ਇਲੀਗਲ ਸੈਂਡ ਮਾਈਨਿੰਗ ਮਾਫੀਆ ਮੇਰੇ ਕੋਲ ਰਿਪੋਰਟ ਬਈ ਹੈ ਏਡੀਜੀ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਜਿਹੜਾ ਕਹਿੰਦਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਛਰੇ ਆਮ ਦਿਨ ਦਿਹਾੜੇ ਗੈਕੂਨ ਮਾਈਨਿੰਗ ਤੇ ਕੀ ਬਦਲਿਆ ਹੈ ਕਿਚਰੀਵਾਲ ਸਾਹਿਬ ਤੁਸੀਂ ਤਾਂ ਕਹਿੰਦੇ ਸੀ ਮੈਂ 20000 ਕਰੋੜ ਰੁਪਿਆ ਮਾਈਨਿੰਗ ਤੋਂ ਗੈਰਕਾਨੂੰਨੀ ਬਚਾ ਕੇ ਤੇ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਭਰਾਂਗੇ 250 ਕਰੋੜ ਰੁਪਏ ਦੀ ਤੁਹਾਡੀ ਆਮਦਨ ਵਧਾ ਦੇ ਸਕੇ ਜੋ ਪਹਿਲਾਂ ਚੱਲਦੀ ਸੀ ਉਹੀ ਆਮਦਨ ਜਿਹੜੀ ਹੈ ਉਹਦੇ ਤੋਂ ਆ ਰਹੀ ਹੈ ਔਰ ਸਭ ਤੋਂ ਵੱਡੀ ਜਿਹੜੀ ਗੱਲ ਮੈਂ ਇਸ ਵੇਲੇ ਕਹਿਣਾ ਚਾਹਣਾ ਇੱਕ ਪਾਰਟੀ ਨੇ ਆਪਣੇ ਸਿਧਾਂਤ ਘੜੇ ਸੀ 2014 ਚ 10 ਸਾਲਾਂ ਚ ਉਹਨਾਂ ਸਿਧਾਂਤਾਂ ਨੂੰ ਪੈਰਾਂ ਥੱਲੇ ਰੋਂਦ ਕੇ ਲੋਕਾਂ ਦੇ ਜਜ਼ਬਾਤਾਂ ਜਿਹੜਾ ਇਨਕਲਾਬ ਦਾ ਨਾਰਾ ਆਇਆ ਉਹਦਾ ਕਤਲ ਕੀਤਾ ਨੇ ਡਾਕਟਰ ਗਾਂਧੀ ਠੀਕ ਕਹਿੰਦੇ ਨੇ ਕਿ ਇਹਨਾਂ ਨੇ ਸ਼ਬਦ ਇਨਕਲਾਬ ਦਾ ਗਰਮ ਬਾਤ ਕੀਤਾ ਹੈ ਫੈਸਲਾ ਤੁਸੀਂ ਕਰਨਾ ਵਾਂ ਕਿ ਕਿ ਇਸ ਤਰ੍ਹਾਂ ਦੇ ਬੰਦੇ ਜਿਹੜੇ ਡਿਫੈਕਸ਼ਨਸ ਪ੍ਰਮੋਟ ਕਰ ਰਹੇ ਨੇ ਜਿਹੜੇ ਰਾਜਕੁਮਾਰ ਚੱਪੜੇਵਾਲ ਵਾਲਕੇ ਦੀ ਬੰਮ ਰੋੜ ਕੇ ਉਹਨੂੰ ਗੋਡਾ ਕਰਕੇ ਜੂ ਨੂੰ ਉਮੀਦਵਾਰ ਬਣਾ ਲਿਆ ਹੁਸ਼ਾਰਪੁਰ ਤੋਂ ਔਰ ਜਿਹੜਾ ਦਲਵੀਰ ਗੋਲਡੀ ਜੇ ਭਗਵੰਤੂ ਏਡਾ ਹੀ ਤਕੜਾ ਸੀ ਸਾਰੇ ਸੰਗਠਨ ਦੇ ਵਿੱਚ ਤੈਨੂੰ ਫਿਰ ਆਪਣੇ ਆਪੋਨੈਂਟ ਧੋਰੀ ਦੀ ਉਹਦੀ ਮਦਦ ਹੀ ਦੀ ਲੋੜ ਪੈਗੀ ਉਦੀ ਵੀ ਬਾਹਰ ਰੂੜ ਕੇ ਕੋਡਾ ਕਰਕੇ ਤੂੰ ਆਪਣੇ ਨਾਲ ਲੈ ਕੇ ਗਏ ਹੋ ਤੁਸੀਂ ਆ ਡਿਫੈਕਟਰਸ ਜਿਹੜੇ ਭਵਨ ਟੀਮ ਨੂੰ ਐਕਐਮਐ ਅਕਾਲੀਆਂ ਦਾ ਜਲੰਧਰੋਂ ਤੁਹਾਨੂੰ ਲੈਣਾ ਪਿਆ ਕਿਉਂਕਿ ਤੁਹਾਡਾ ਸੁਸ਼ੀਲ ਕੁਮਾਰ ਰਿੰਕੂ ਜਿਹੜੀ तितਲੀ ਸੀ ਉਹ ਉੱਡ ਗਈ ਸਮੇਤ ਟਿਕਟ ਲੈ ਗਈ ਜ ਕਮਲਦੇ ਫੋਲਤੇ ਜਾ ਕੇ ਬੈਠ ਗਈ ਜੀਪੀ ਐਕਐਮਐ ਫਤਿਹਗੜ ਸਾਹਿਬ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਤਾਂ ਕਤਰਾਂ ਕੀਮਤਾਂ ਵਾਲੀ ਪਾਰਟੀ ਉਹ ਡਿਫੈਕਟਰਸ ਨੂੰ ਪ੍ਰਮੋਟ ਕਰ ਰਹੀ ਆ ਉਹਨਾਂ ਕੋਲ 13 ਬੰਦੇ ਨਹੀਂ ਹਨ ਪੰਜਾਬ ਦੀ ਲੋਕ ਸਭਾ ਖੜੇ ਕਰਨ ਵਾਸਤੇ ਪੰਜ ਮਨਿਸਟਰ 3 MLA 1 ਕਮੇਡੀਅਨ ਤੇ 3 तितਲੀਆਂ ਇਹਨਾਂ ਦੀ ਜਿਹੜੀ ਚੋਣ ਲਿਸਟ ਹੈ ਤੇ ਉਹਦਾ ਕੀ ਜਾਂਦੇ ਅਸੀਂ ਤਾਂ ਇਨਕਲਾਬ ਲੈ ਕੇ ਆਵਾਂਗੇ ਅਸੀਂ ਤਾਂ ਪੰਜਾਬ ਨੂੰ ਅਸੀਂ ਰੰਗਲਾ ਕਰਦਾ ਆ ਰੰਗਲਾ ਪੰਜਾਬ ਇੱਕ ਡਿਫੈਕਟਰਸ ਪ੍ਰਮੋਟ ਕਰਦੇ ਹਾਂ ਨਸ਼ੇ ਪ੍ਰਮੋਟ ਕਰਦੇ ਹਾਂ ਬੇਅਦਬੀਆਂ ਕਰਨ ਦੀ ਹਿਫਾਜ਼ਤ ਕਰਦੇ ਜਿਹੜੇ ਲੋਕਾਂ ਨੇ ਕੀਤਾ ਤੁਸੀਂ ਸੈਂਕਸ਼ਨ ਨਹੀਂ ਦੇ ਰਹੇ ਹੋਮ ਡਿਪਾਰਟਮੈਂਟ ਵਿੱਚ ਤੁਹਾਡੇ ਕੋਲ ਫਾਈਲ ਪਈ ਬਤੌਰ ਹੋਮ ਮਿਨਿਸਟਰ ਐਸਐਸਪੀ ਫਰੀ ਕੋਰਟ ਵੱਲੋਂ ਜਿਹੜਾ ਉਹਨਾਂ ਨੇ ਤੁਹਾਡੇ ਤੋਂ ਮੰਗੀ ਆ ਉਹਨਾਂ ਦੀ ਸੈਂਕਸ਼ਨ ਟੂ ਪ੍ਰੋਸੀਕਿਊਟ ਦਾ ਮੇਨ ਕਲਪਰੇਟਸ ਦਾ ਜਿਹੜੇ ਸੈਕੰਡਰੀ ਤੇ ਬੇਅਦਬੀ ਦੇ ਕੇਸਸ ਦੇ ਨੇ ਕਿੰਨਾ ਕੁਝ ਮੇਰੇ ਕੋਲ ਕਹਿਣ ਨੂੰ ਸਮਾਂ ਇਜਾਜ਼ਤ ਦੇ ਦਿੰਦਾ ਇਲੈਕਸ਼ਨ ਦਾ ਦੌਰ ਆ ਮੇਰੀ ਤੁਹਾਨੂੰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਣੇ ਆਪਣੇ ਇਲਾਕੇ ਦੇ ਵਿੱਚ ਚੰਗੇ ਉਮੀਦਵਾਰ ਪਹਿਚਾਣੋ ਔਰ ਇਹਨਾਂ ਨੂੰ ਜਿਹੜੇ ਇੱਕ ਫਰਜ਼ੀ ਇਨਕਲਾਬ ਦਾ ਨਾਹਰਾ ਲਾ ਕੇ ਆਏ ਸੀ ਝੂਠੇ ਸੀ ਸ਼ੀਸ਼ ਮਹਿਲ ਵਿੱਚ ਰਹਿਣ ਵਾਲੇ ਸੋਨਿਆਂ ਨਾਲ ਲੱਤੇ ਹੋਏ 5-5 ਕਰੋੜ ਦੀਆਂ ਟヨタ ਲੈਕਸਸ ਗੱਡੀਆਂ ਚੜ੍ਹਣ ਵਾਲੇ ਹਜ਼ਾਰ-ਹਜ਼ਾਰ ਗਨਮੈਨ ਲੈਣ ਵਾਲੇ ਰੱਜ ਕੇ ਭ੍ਰਿਸ਼ਟਾਚਾਰ ਕਰਨ ਵਾਲਿਆਂ ਨੂੰ ਇਹਨਾਂ ਨੂੰ ਜੱਬ ਚੱਲਦਾ ਕਰਨਾ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਆਪਣੀ ਵੋਟ ਪਾਉਣ ਲਈ ਜ਼ਰੂਰ ਉਸ ਵਾਹਿਗੁਰੂ ਦਾ ਨਾਮ ਲੈ ਕੇ ਈਸ਼ਵਰ ਅੱਲਾ ਰੱਬ ਦਾ ਨਾਮ ਲੈ ਕੇ ਇਮਾਨਦਾਰੀ ਨਾਲ ਵੋਟ ਪਾਓਗੇ ਔਰ ਆਪਣੀ ਅਪੀਲ ਮੈਂ ਜ਼ਰੂਰ ਕਰੂੰਗਾ ਕਿ ਤੁਸੀਂ ਸਾਰਿਆਂ ਨੂੰ ਬੇਨਤੀ ਹੈ ਕਿ ਸੰਗਰੂਰ ਦੇ ਵਿੱਚ ਤੁਸੀਂ ਤਕੜੇ ਹੋ ਕੇ ਮੇਰੀ ਅਮਦਦ ਕਰਨੀ ਪਾਰਟੀ ਵਾਜਦੂ ਉੱਠ ਕੇ ਵੋਟ ਪਾ ਰਿਹਾ ਅਕਾਲੀ ਦਲ ਦੀ ਵੀ ਮੰਗ ਰਿਹਾ ਅੱਛੇ ਵੋਲੰਟੀਅਰਸ ਜਿਹੜੇ ਆਮ ਆਦਮੀ ਉਹਨਾਂ ਦੀ ਮੰਗ ਕਰ ਸੰਗਰੂਰ ਇੱਕ ਬਹੁਤ ਇਨਕਲਾਬੀ ਕਾਮਰੇਡਾਂ ਦਾ ਹਲਕਾ ਮੈਂ ਕਮਿਊਨਿਸਟ ਭਾਵਾਂ ਦੀ ਜਿਹੜੇ ਸੇਵਾ ਸਿੰਘ ਠਿਕਰੀਵਾਲ ਦੇ ਚੇਲੇ ਆ ਤੀਜਾ ਸਿਕਸਵੰਤਰ ਸਵਤੰਤਰ ਜੀ ਦੇ ਚੇਲੇ ਰਹੇ ਨੇ ਉਹਨਾਂ ਨੂੰ ਵੀ ਮੇਰੇ ਹੱਥ ਬਣ ਕੇ ਮਿਲਦੀ ਆ ਕਿਸਾਨ ਜੱਥੇਬੰਦੀਆਂ ਦਾ ਮੈਂ ਹਮੇਸ਼ਾ ਹਦੈਸ਼ੀਆਂ ਕਿਸਾਨ ਜੱਥੇਬੰਦੀਆਂ ਨੂੰ ਵੀ ਹੱਥ ਬਣ ਕੇ ਸਭ ਨੂੰ ਅਪੀਲ ਕਰਦਾ ਕਿ ਆਪਾਂ ਪਰਲ ਕੇ ਇੱਕ ਅੱਛਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰੀਏ ਪਰਸੋਂ ਦੋਸਤੋ ਮੈਂ ਇੱਕ ਆਪਣੇ ਪੇਪਰ ਫਾਈਲ ਕਰਨ ਜਾ ਰਿਹਾ ਹਾਂ 8 ਤਰੀਕ ਦਿਨ ਬੁੱਧਵਾਰ ਜਿਹੜਾ ਸੰਗਰੂਰ ਸ਼ਹਿਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮਾਰਕੀਟ ਹੈ ਉੱਥੇ ਆਪਾਂ ਇਕੱਠ ਕਰਾਂਗੇ ਸਵੇਰੇ 10 ਵਜੇ ਔਰ ਉਸ 10 ਵਜੇ ਤੋਂ ਕੱਟ ਲਾ ਕੇ ਗੱਲਬਾਤ ਕਰਕੇ ਸਿਆਸੀ ਮੁਲਾਂਕਣ ਕਰਕੇ ਇਹਦਾ ਜੋ ਪੰਜਾਬ ਇਸ ਵਕਤ ਗੁਜ਼ਰ ਰਿਹਾ ਉਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਡੀਸੀ ਸੰਗਰੂਰ ਦੇ ਆਪਣੇ ਨਾਮੀਨੇਸ਼ਨ ਪੇਪਰ ਮੈਂ ਫਾਈਲ ਕਰੂੰਗਾ ਉਹਦੇ ਵਿੱਚ ਮੈਂ ਤੁਹਾਨੂੰ ਸਭ ਨੂੰ ਖੁੱਲਾ ਸੱਦਾ ਦਿੰਦਾ ਸਾਰੀਆਂ ਪਾਰਟੀਆਂ ਦੇ ਬੰਦਿਆਂ ਨੂੰ ਨੌਜਵਾਨਾਂ ਨੂੰ ਗਰੀਬਾਂ ਨੂੰ ਲਤਾੜਿਆ ਹੋਇਆਂ ਨੂੰ ਕਿਰਤੀਆਂ ਨੂੰ ਕਾਮਿਆਂ ਨੂੰ ਔਰ ਵਪਾਰੀ ਛੋਟੇ ਦੁਕਾਨਦਾਰਾਂ ਨੂੰ ਸ਼ਹਿਰਦਾਰੀਆਂ ਨੂੰ ਔਰਤਾਂ ਨੂੰ ਬੱਚਿਆਂ ਨੂੰ ਕਿਓ ਮੇਰਾ ਸਾਥ ਦਿਓ ਤਾਂ ਕਿ ਆਪਾਂ ਸੰਗਰੂਰ ਦਾ ਕਿਲਾ ਜਿਹੜਾ ਕਹਿੰਦੇ ਆ ਫੋਤੀ ਉਠਾਈਏ ਔਰ ਸੱਚ ਦਾ ਕਿਲਾ ਉਸੇ ਪੁਨਿਆਦ ਰੱਖੀਏ ਕਿ ਲੋਕ ਸਭਾ ਵਿੱਚ ਜਾ ਕੇ ਤੁਹਾਡੇ ਜਜ਼ਬਾਤਾਂ ਦੀ ਮੈਂ ਤਰਜਮਾਨੀ ਕਰ ਸਕਾਂ ਮੇਰੇ ਨਾਲ ਜੋੜਨ ਵਾਸਤੇ ਬਹੁਤ ਸ਼ੁਕਰੀਆ ਲੇਕਿਨ ਸਿੱਧੂ ਮੂਸੇਵਾਲੇ ਨਾਲ ਹੋਏ ਅਨਿਆਏ ਦਾ ਆਪਾਂ ਜ਼ਰੂਰ ਮਸਲਾ ਚੱਕ ਕੇ ਰੱਖਣਾ ਔਰ ਅਲਟੀਮੇਟਲੀ ਇੱਕ ਦਿਨ ਸਿੱਧੂ ਮੂਸੇਵਾਲੇ ਨੂੰ ਇਨਸਾਫ ਲੈ ਕੇ ਦੇਣਾ ਹੀ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ